ਇਹ ਰਚਨਾ ਉੱਠ ਭਲਿਆ ਲੋਕਾ ਦਰ ਬਾਬੇ ਦੇ ਚੱਲੀਏ, ਤੇ ਆਓ ਸੁਣਦੇ ਆਂ ਬੜੇ ਪਿਆਰ ਨਾਲ।
ਸੰਤਾਂ ਮਹਾਂਪੁਰਸ਼ਾਂ ਨੂੰ ਦੁਨੀਆ ਪੂਜਦੀ ਐ, ਓ ਸੰਤਾਂ ਮਹਾਤਮਾ ਨੂੰ ਦੁਨੀਆ ਪੂਜਦੀ ਐ, ਤੇ ਲਾਹਨਤਾਂ ਬੁਰਿਆਂ ਨੂੰ ਪੈਂਦੀਆਂ ਰਹਿੰਦੀਆਂ ਨੇ। ਤੇ ਚਿੱਟੇ ਕੱਪੜੇ ਤੇ ਜਿੱਥੇ ਹੀ ਦਾਗ ਹੋਵੇ, ਤੇ ਉੱਥੇ ਉੱਡ ਕੇ ਮੱਖੀਆਂ ਬਹਿੰਦੀਆਂ ਨੇ। ਰੋੜੇ ਪੈਣੇ ਉਹਨਾਂ ਜ਼ਿਆਦਾ ਬੇਰੀਆਂ ਨੂੰ, ਤੇ ਜਿਨ੍ਹਾਂ ਬੇਰੀਆਂ ਦੇ ਨਾਲ ਜ਼ਿਆਦਾ ਬੇਰ ਹੁੰਦੇ, ਤੇ ਕਾਵਾਂ ਗਿੱਦੜਾਂ ਨੂੰ ਕੋਈ ਪੁੱਛਦਾ ਨਹੀਂ, ਤੇ ਜਦੋਂ ਬੰਦ ਪਿੰਜਰੇ ਵਿੱਚ ਸ਼ੇਰ ਹੁੰਦੇ।
ਓ ਬੇਈਮਾਨੀ ਸੰਸਾਰ ਤੇ ਜ਼ੋਰ ਪਾ ਗਈ, ਤੇ ਭਾਈ ਭਾਈਆਂ ਨਾਲ ਦਗਾ ਕਮਾ ਜਾਂਦੇ। ਉੱਪਰੋਂ ਮਿੱਠੀਆਂ ਮਿੱਠੀਆਂ ਕਰਨ ਗੱਲਾਂ, ਤੇ ਵਿੱਚੋਂ ਤਿੱਖੀਆਂ ਛੁਰੀਆਂ ਚਲਾ ਜਾਂਦੇ। ਖਾਣ ਪੀਣ ਲਈ ਪਾਉਣ ਦੋਸਤੀ ਨੂੰ, ਤੇ ਵਕਤ ਪਏ ਤਾਂ ਮੁਖ ਨੂੰ ਘੁਮਾ ਜਾਂਦੇ। ਓ ਸ਼ਿਬਰਾ ਰੱਬ ਜੇ ਨਾ ਕਿਤੇ ਰਹਿੰਦਾ ਲੁਕ ਕੇ, ਹਾਏ ਤੇ ਲੋਕੀ ਰੱਬ ਨੂੰ ਵੀ ਵੇਚ ਕੇ ਖਾ ਜਾਂਦੇ।
ਤੇ ਚੰਗਿਆਂ ਦੇ ਲੜ ਲੱਗ ਕੇ ਮੇਰੀ ਝੋਲੀ 'ਚ ਫੁੱਲ ਪਏ, ਪਰ ਮੰਦਿਆਂ ਦੇ ਲੜ ਲੱਗ ਕੇ ਮੇਰੇ ਅਗਲੇ ਵੀ ਡੁੱਲ ਗਏ। ਆਓ ਮਸਾਂ ਮਸਾਂ ਮੈਂ ਚੁਣ ਬੱਧੇ, ਪਰ ਫਿਰ ਵੀ ਡੁੱਲ ਗਏ। ਉਹਨਾਂ ਦਾ ਦੁਨੀਆ ਤੇ ਨਹੀਂ ਟਿਕਾਣਾ ਖਾਲਸਾ ਜੀ, ਤੇ ਜੋ ਗੁਰੂ ਦੁਆਰਿਓਂ ਭੁੱਲ ਗਏ, ਤੇ ਜੋ ਗੁਰੂ ਦੁਆਰਿਓਂ ਭੁੱਲ ਗਏ।
ਬੈਕ ਥੋੜ੍ਹਾ ਕਰ ਦੇਣਾ ਯਾਰ, ਲਾ ਦੇ। ਨਾਲ ਕਰਕੇ।
ਓ ਜੇ ਤੂੰ ਬੰਦਿਆ ਜੱਸ ਜੇ ਤੂੰ ਬੰਦਿਆ
ਖੱਟਣਾ ਜਹਾਨ ਵਿੱਚੋਂ, ਜੱਸ ਖੱਟਣਾ ਜਹਾਨ ਵਿੱਚੋਂ,
ਧੂੜ ਸੰਗਤਾਂ ਦੀ ਮੱਲੀਏ, ਉੱਠ ਭਲਿਆ ਲੋਕਾ ਦਰ ਬਾਬੇ ਦੇ ਚੱਲੀਏ। ਉੱਠ ਭਲਿਆ ਲੋਕਾ ਦਰ ਬਾਬੇ ਦੇ ਚੱਲੀਏ। ਉੱਠ ਭਲਿਆ ਲੋਕਾ। ਓ ਜੇ ਤੂੰ
ਬੰਦਿਆ ਜੱਸ ਖੱਟਣਾ ਜਹਾਨ ਵਿੱਚੋਂ, ਆ ਜੱਸ ਖੱਟਣਾ ਜਹਾਨ ਵਿੱਚੋਂ,
ਜੇ ਤੂੰ ਬੰਦਿਆ ਧੂੜ ਸੰਗਤਾਂ ਦੀ ਮੱਲੀਏ, ਉੱਠ ਭਲਿਆ ਦਰ ਬਾਬੇ ਦੇ ਚੱਲੀਏ।
ਲੋਕਾ ਉੱਠ ਭਲਿਆ ਲੋਕਾ ਦਰ ਬਾਬੇ ਦੇ ਚੱਲੀਏ। ਉੱਠ ਭਲਿਆ
ਲੋਕਾ। ਅਮੀਰ ਗਰੀਬ ਤੇ ਹਰ ਮਜ਼ਹਬ ਦੇ ਤੇਰੇ ਦਰ ਤੇ ਆਏ, ਸਭਨਾਂ ਨੂੰ ਤੂੰ ਚਰਨੀ ਲਾ ਕੇ ਖੈਰ ਝੋਲੀ ਵਿੱਚ ਪਾਏ। ਉਸ ਦਾ ਦਰ ਹੈ ਬਹੁਤ ਹੀ ਉੱਚਾ, ਉਸ ਦਾ ਦਰ
ਹੈ ਬਹੁਤ ਹੀ ਉੱਚਾ,
ਉਸ ਦੇ ਦਰ ਚੱਲ ਚੱਲੀਏ। ਉੱਠ ਭਲਿਆ ਦਰ ਬਾਬੇ ਦੇ
ਲੋਕਾ ਚੱਲੀਏ। ਉੱਠ ਭਲਿਆ ਲੋਕਾ ਦਰ ਬਾਬੇ ਦੇ ਚੱਲੀਏ। ਉੱਠ ਭਲਿਆ ਲੋਕਾ।
ਓ ਜਿਸ ਦਾਤੇ ਦੇ ਉੱਤੇ ਹੋ ਜੇ ਦਾਤੇ ਦੀ ਨਜ਼ਰ ਸਵੱਲੀ, ਇਸ ਦੁਨੀਆ ਵਿੱਚ ਰੋਬ ਤੇ ਉਸ ਦੀ ਸਾਰ ਨਾ ਜਾਵੇ
ਚੱਲੀ।
ਉਸ ਦੇ ਦਰ ਤੋਂ ਮਿਲਦੀ ਮੁਕਤੀ, ਉਸ ਦੇ ਦਰ ਤੋਂ ਮਿਲਦੀ ਮੁਕਤੀ ਦਾ ਰਾਹ ਫੜੀਏ।
ਮੁਕਤੀ, ਉੱਠ ਭਲਿਆ ਲੋਕਾ ਚੱਲੀਏ।
ਦਰ ਬਾਬੇ ਦੇ
ਉੱਠ ਭਲਿਆ ਲੋਕਾ ਚੱਲੀਏ।
ਦਰ ਬਾਬੇ ਦੇ
ਉੱਠ ਭਲਿਆ ਲੋਕਾ।
ਪਾਲਾ ਰਮਜੀ ਭਖੀਰੀ ਦੀ, ਤੇਰਾ ਮੁੱਲ ਨਹੀਂ ਲੱਗਦਾ ਤੇਲਾ। ਪਾਲਾ ਰਮਜੀ ਭਖੀਰੀ ਦੀ, ਤੇਰਾ ਮੁੱਲ ਨਹੀਂ ਲੱਗਦਾ ਤੇਲਾ। ਫਿਰ ਪੈ ਜੂ ਪਛਤਾਉਣਾ, ਸੁਣਦੇ ਗੀਤ ਗਿਆ ਫਿਰ ਪੈ ਜੂ ਪਛਤਾਉਣਾ, ਪੁੱਟੋ ਗੀਤ
ਜਦੋਂ ਵੇਲਾ। ਗਿਆ ਜਦੋਂ ਵੇਲਾ।
ਇਸ ਦਾ ਦਰ ਹੀ ਬਹੁਤ ਹੀ ਸੁੱਚਾ, ਇਸ ਦਾ ਦਰ ਹੈ ਬਹੁਤ ਹੀ ਇਸ ਦੇ ਨਾਲ ਚੱਲ ਰੱਲੀਏ, ਉੱਠ
ਉੱਚਾ। ਭਲਿਆ ਲੋਕਾ ਚੱਲੀਏ।
ਦਰ ਬਾਬੇ ਦੇ
ਉੱਠ ਭਲਿਆ ਲੋਕਾ ਦੇ ਚੱਲੀਏ।
ਦਰ ਬਾਬੇ
ਉੱਠ ਭਲਿਆ ਲੋਕਾ।
ਜੇ ਤੂੰ ਬੰਦਿਆ ਜੱਸ ਖੱਟਣਾ ਜੇ ਤੂੰ ਬੰਦਿਆ
ਜਹਾਨ ਵਿੱਚੋਂ, ਜੱਸ ਖੱਟਣਾ ਜਹਾਨ ਵਿੱਚੋਂ,
ਧੂੜ ਸੰਗਤਾਂ ਦੀ ਮਲੀਏ।
ਉੱਠ ਭਲਿਆ ਲੋਕਾ ਚੱਲੀਏ।
ਦਰ ਬਾਬੇ ਦੇ
ਉੱਠ ਭਲਿਆ ਲੋਕਾ ਚੱਲੀਏ।
ਦਰ ਬਾਬੇ ਦੇ
ਉੱਠ ਭਲਿਆ ਲੋਕਾ ਚੱਲੀਏ।
ਦਰ ਬਾਬੇ ਦੇ ਭਲਿਆ ਲੋਕਾ।
ਉੱਠ